ਬੇਬੇ, ਤੂੰ ਚੁੱਪ ਹੀ ਰਿਹਾ ਕਰ, ਬੋਲ ਕੇ ਸਭ ਵਿਗਾੜ ਦਿੰਦੀ ਐਂ। ਨਾਲੇ ਤੈਨੂੰ ਕੀ ਪਤਾ ਅੱਜ ਕੱਲ੍ਹ ਦੇ ਮਾਹੌਲ ਦਾ, ਦੁਨੀਆ ਕਦੋਂ ਦੀ ਚੰਦ ਉੱਤੇ ਪਹੁੰਚ ਗਈ ਹੈ, ਪਰ ਤੇਰੀ ਛੋਟੀ ਸੋਚ ਕਰਕੇ ਅਸੀਂ ਉੱਥੇ ਦੀ ਉੱਥੇ ਖੜ੍ਹੇ ਹਾਂ। ਕਮਲ ਆਪਣੀ ਬੇਬੇ ਨੂੰ ਬਿਨਾਂ ਸਾਹ ਲਏ ਹੀ ਹੋਰ ਪਤਾ ਨਹੀਂ ਕੀ ਕੁਝ ਬੋਲੀ ਜਾ ਰਿਹਾ ਸੀ ਅਤੇ ਉਸ ਦੀ ਧਰਮ ਪਤਨੀ ਇਹ ਸਭ ਦ੍ਰਿਸ਼ ਦੇਖ ਕੇ ਮਨ ਹੀ ਮਨ ਖੁਸ਼ ਹੋ ਰਹੀ ਸੀ। ਖੁਸ਼ ਹੋਵੇ ਵੀ ਕਿਉਂ ਨਾ, ਕਿੰਨੇ ਦਿਨਾਂ ਦੀ ਜੋ ਮਾਂ ਪੁੱਤ 'ਚ ਫੁੱਟ ਪਾਉਣਾ ਚਾਹੁੰਦੀ ਸੀ ਅਤੇ ਅੱਜ ਕਿਤੇ ਜਾ ਕੇ ਕਾਮਯਾਬੀ ਮਿਲੀ ਸੀ। ਕੁਝ ਸਮੇਂ ਬਾਅਦ ਹੀ ਕਮਲ ਬੜਬੜਾਉਂਦਾ ਹੋਇਆ ਆਪਣੇ ਕੰਮ ਉੱਤੇ ਨਿਕਲ ਗਿਆ। ਬੇਬੇ ਨੇ ਕਮਲ ਦੀ ਵਹੁਟੀ ਨੂੰ ਸਮਝਾਉਣਾ ਚਾਹਿਆ ਕਿ ਦੇਖ ਪੁੱਤ, ਇਹ ਮਹਿੰਗੇ ਕੱਪੜੇ, ਕਾਰਾਂ, ਮੋਟਰਾਂ, ਇਹ ਸਭ ਵਾਧੂ ਦਾ ਖਰਚਾ ਹੈ। ਜਿਹਨੇ ਆਪਾਂ ਨੂੰ ਪਸੰਦ ਕਰਨਾ ਹੁੰਦਾ ਨਾ, ਉਹ ਸਾਦੇ ਰਹਿਣ ਸਹਿਣ ਤੇ ਚੰਗੀ ਬੋਲਬਾਣੀ ਕਰਕੇ ਪਸੰਦ ਕਰ ਲੈਂਦਾ ਹੁੰਦਾ। ਨਾਲੇ ਆਹ ਝੂਠੀ ਸ਼ਾਨ ਤਾਂ ਥੋੜ੍ਹੇ ਸਮੇਂ ਵਾਸਤੇ ਹੀ ਹੁੰਦੀ ਹੈ, ਛੇਤੀ ਹੀ ਬੰਦਾ ਜੇ ਨਾ ਸੰਭਲੇ ਤਾਂ ਬਾਅਦ ਵਿੱਚ ਜ਼ਿਆਦਾ ਲਾਹਨਤਾਂ ਪੈਂਦੀਆਂ ਹਨ। ਇਸ ਕਰਕੇ ਸਾਦਾ ਜੀਵਨ ਗ੍ਰਹਿਣ ਕਰੋ, ਇਸ ਵਿੱਚ ਹੀ ਸਾਰੇ ਟੱਬਰ ਦੀ ਭਲਾਈ ਹੈ। ਨਹੀਂ ਬੇਬੇ, ਇਹ ਹੁਣ ਤੇਰਾ ਜ਼ਮਾਨਾ ਨਹੀਂ ਰਿਹਾ ਕਿ ਚਾਲੀ ਪੰਜਾਹ ਪੈਂਡੇ ਦੀ ਦੂਰੀ ਤੁਰ ਕੇ ਤੈਅ ਕਰ ਲਈਓ ਜਾਂ ਵੱਡੇ ਵੱਡੇ ਘੁੰਡ ਕੱਢ ਕੇ ਰੱਖੋ। ਇਹ ਤਾਂ ਇੱਕੀਵੀਂ ਸਦੀ ਹੈ, ਜਿੱਥੇ ਪੜ੍ਹੇ ਲਿਖੇ ਹੋਣ ਦੇ ਨਾਲ ਨਾਲ ਦੂਜੇ ਬੰਦੇ ਉੱਪਰ ਇੰਪਰੈਸ਼ਨ ਪਾਉਣ ਲਈ ਝੂਠੀ ਸ਼ੋਹਰਤ ਦਾ ਹੀ ਸਹਾਰਾ ਲੈਣਾ ਪੈਂਦਾ। ਚੱਲ, ਮੈਂ ਵੀ ਕਿੱਥੇ ਤੇਰੇ ਅਨਪੜ੍ਹ ਨਾਲ ਮੱਥਾ ਮਾਰਨ ਲੱਗੀ ਹਾਂ। ਤੈਨੂੰ ਇਹ ਗੱਲਾਂ ਸਮਝ ਆਉਣੀਆਂ, ਤੂੰ ਹੁਣ ਰੱਬ ਦਾ ਨਾਮ ਜਪਿਆ ਕਰ ਜੇ ਜਪਿਆ ਜਾਂਦਾ, ਨਹੀਂ ਤਾਂ ਤੇਰਾ ਮੂੰਹ ਸਿਉਣਾ ਵੀ ਆਉਂਦਾ ਮੈਨੂੰ ਅਤੇ ਤੇਰਾ ਪੱਕਾ ਟਿਕਾਣਾ ਵੀ ਮੈਂ ਸੋਚ ਰੱਖਿਆ। ਆਪਣੀ ਨੂੰਹ ਦੇ ਮੂੰਹੋਂ ਨਿਕਲੇ ਇਹ ਬੋਲ ਜਿਵੇਂ ਬੇਬੇ ਦਾ ਸੀਨਾ ਚੀਰ ਗਏ। ਸ਼ਾਮ ਪੈਣ 'ਤੇ ਬੇਬੇ ਦਾ ਪੋਤਾ ਲਵਨੀਤ ਬੇਬੇ ਕੋਲ ਆ ਕੇ ਕਹਾਣੀ ਸੁਣਾਉਣ ਲਈ ਕਹਿਣ ਲੱਗਾ, ਪਰ ਬੇਬੇ ਤਾਂ ਵਿਚਾਰੀ ਆਪਣੇ ਹੀ ਖਿਆਲਾਂ ਵਿੱਚ ਗੁਆਚੀ ਹੋਈ ਸੀ। ਬੇਬੇ ਆਪਣੇ ਸਮੇਂ ਅਤੇ ਅੱਜ ਦੇ ਸਮੇਂ 'ਚ ਬਹੁਤ ਫਰਕ ਮਹਿਸੂਸ ਕਰ ਰਹੀ ਸੀ, ਕਿਉਂਕਿ ਹੁਣ ਰਿਸ਼ਤੇ ਨਾਤਿਆਂ ਨਾਲੋਂ ਕਿਤੇ ਵੱਡੀਆਂ ਕੋਠੀਆਂ, ਕਾਰਾਂ ਅਤੇ ਝੂਠੀਆਂ ਸ਼ੋਹਰਤਾਂ ਹੋ ਗਈਆਂ ਸੀ। ਬੇਬੇ ਦੇ ਸਿਰ ਦਾ ਸਾਈਂ ਵੀ ਪਿਛਲੀ ਉਮਰੇ ਬੇਬੇ ਦਾ ਸਾਥ ਛੱਡ ਗਿਆ ਸੀ। ਹੁਣ ਇਕੱਲੀ ਹੋਣ ਕਰਕੇ ਬੇਬੇ ਦੀ ਆਪਣੇ ਨੂੰਹ ਪੁੱਤਾਂ ਅੱਗੇ ਚੱਲ ਨਹੀਂ ਸੀ ਸਕਦੀ। ਖੈਰ, ਰੱਬ ਦੀਆਂ ਲਿਖੀਆਂ ਅੱਗੇ ਕਿਸ ਦਾ ਜ਼ੋਰ ਹੈ। ਬੇਬੇ ਆਪਣੇ ਮਨ ਨੂੰ ਸਮਝਾ ਕੇ ਅਤੇ ਇੱਕ ਹਉਕਾ ਜਿਹਾ ਭਰ ਕੇ ਰੱਬ ਦੇ ਸਿਮਰਨ ਵਿੱਚ ਲੱਗ ਗਈ। ਕੁਝ ਦਿਨਾਂ ਬਾਅਦ ਕਮਲ ਬੇਬੇ ਨੂੰ ਪੈਨਸ਼ਨ ਦਵਾ ਕੇ ਲਿਆਉਣ ਦੇ ਬਹਾਨੇ ਸ਼ਹਿਰ ਲੈ ਗਿਆ ਅਤੇ ਇੱਕ ਬਜ਼ੁਰਗ ਆਸ਼ਰਮ ਮੂਹਰੇ ਗੱਡੀ ਖੜ੍ਹੀ ਕਰਕੇ ਕਹਿਣ ਲੱਗਾ, ਚੱਲ ਬੇਬੇ, ਹੁਣ ਉਤਰ ਕੇ ਛੇਤੀ ਅੰਦਰ ਜਾ ਕੇ ਪੈਨਸ਼ਨ ਲੈ ਲੈ।
ਪਰ ਪੁੱਤ, ਇਹ ਤਾਂ ਉਹ ਜਗ੍ਹਾ ਹੈ ਹੀ ਨਹੀਂ ਜਿੱਥੇ ਮੈਂ ਪਹਿਲਾਂ ਪੈਨਸ਼ਨ ਲੈ ਕੇ ਜਾਂਦੀ ਸੀ। ਕੋਈ ਨਾ ਬੇਬੇ, ਹੁਣ ਤੇਰੀ ਪੈਨਸ਼ਨ ਇੱਥੇ ਹੀ ਆਇਆ ਕਰੂਗੀ। ਇੱਥੇ ਰਹਿ ਕੇ ਕਰ ਜਿੰਨੀ ਬੁੜਬੁੜ ਕਰਨੀ ਹੈ। ਸਰਕਾਰ ਨੇ ਤੇਰੇ ਵਰਗਿਆਂ ਵਾਸਤੇ ਬਣਾਇਆ ਹੋਇਆ ਆਸ਼ਰਮ। ਨਾ ਪੁੱਤ, ਮੈਂ ਨਹੀਂ ਰਹਿਣਾ ਇੱਥੇ, ਮੈਂ ਤਾਂ ਆਪਣੇ ਘਰ ਪਰਿਵਾਰ ਵਿੱਚ ਰਹੂੰਗੀ। ਤੂੰ ਗੱਡੀ ਮੋੜ, ਆਪਾਂ ਘਰ ਚੱਲੀਏ। ਕਮਲ ਨੇ ਗੱਡੀ ਵਿੱਚੋਂ ਉਤਰ ਕੇ ਬੇਬੇ ਦੇ ਪਾਸੇ ਵਾਲੀ ਤਾਕੀ ਖੋਲ੍ਹੀ ਅਤੇ ਬੇਬੇ ਨੂੰ ਆਪਣੇ ਦੋਵਾਂ ਹੱਥਾਂ ਨਾਲ ਘੜੀਸ ਕੇ ਜ਼ਮੀਨ ਉੱਤੇ ਇਉਂ ਪਟਕ ਦਿੱਤਾ, ਜਿਵੇਂ ਕਿਸੇ ਗੇਂਦ ਨੂੰ ਪਟਕ ਸੁੱਟ ਰਿਹਾ ਹੋਵੇ। ਨਾ ਮੈਂ ਕਦੋਂ ਦਾ ਕੁੱਤੇ ਵਾਂਗੂ ਭੌਂਕੀ ਜਾਂਦਾ ਕਿ ਉੱਤਰ ਜਾ ਗੱਡੀ ਵਿੱਚੋਂ, ਸੁਣਦੀ ਜਮਾਂ ਨਹੀਂ, ਢੀਠ ਜਿਹੀ ਨਾ ਹੋਵੇ ਤਾਂ। ਬੇਬੇ ਨੇ ਰੋਂਦੇ ਹੋਏ ਪੁੱਛਣਾ ਚਾਹਿਆ ਕਿ ਪਰ ਪੁੱਤ, ਮੇਰੇ ਤੋਂ ਗਲਤੀ ਕੀ ਹੋ ਗਈ ਹੈ? ਪੁੱਤ, ਘਰੋਂ ਦੂਰ ਕਿਉਂ ਕਰ ਰਿਹਾ ਮੈਨੂੰ? ਓ ਬੁੱਢੀਏ, ਜਿਹੜੇ ਘਰ ਦੀ ਤੂੰ ਗੱਲ ਕਰਦੀ ਐ ਨਾ, ਤੂੰ ਉੱਥੇ ਰਹਿਣ ਦੇ ਲਾਇਕ ਹੀ ਨਹੀਂ। ਸਾਰਾ ਦਿਨ ਟੈਂ ਟੈਂ ਟੋਕਾ ਟਾਕੀ ਤੇਰੀ ਮੁੱਕਦੀ ਨਹੀਂ। ਬੁੱਢਾ ਆਪ ਤਾਂ ਮਰ ਗਿਆ ਤੇ ਆਹ ਸਿਆਪਾ ਸਾਡੇ ਗਲ ਪਾ ਗਿਆ। ਖਰਚਾ ਤਾਂ ਸਾਡਾ ਆਪਣਾ ਹੀ ਬਥੇਰਾ, ਹੁਣ ਤੇਰੀਆਂ ਦਵਾਈਆਂ ਦਾ ਕਿੱਥੋਂ ਚੱਕ ਲਈਏ? ਪੈਨਸ਼ਨ ਤੂੰ ਆਪਣੀਆਂ ਧੀਆਂ ਨੂੰ ਖੁਆ ਦਿੰਦੀ ਐ। ਚੱਲ ਹਟ ਹੁਣ, ਇੱਥੋਂ ਹੀ ਰਹਿ ਤੂੰ। ਕਮਲ ਨੇ ਆਪਣੀ ਜੇਬ ਵਿੱਚੋਂ ਮਹਿੰਗੇ ਬ੍ਰੈਂਡ ਦੇ ਚਸ਼ਮੇ ਕੱਢ ਕੇ ਆਪਣੀਆਂ ਅੱਖਾਂ ਉੱਤੇ ਲਗਾਏ ਅਤੇ ਆਪਣੀ ਬੇਬੇ ਨੂੰ ਉੱਥੇ ਹੀ ਤਰਲੇ ਮਿੰਨਤਾਂ ਕਰਦੀ ਨੂੰ ਛੱਡ ਕੇ ਗੱਡੀ ਵਿੱਚ ਉੱਚੀ ਆਵਾਜ਼ ਵਿੱਚ ਗੀਤ ਵਜਾਉਂਦਾ ਆਪਣੇ ਘਰ ਵੱਲ ਨੂੰ ਇੰਜ ਵਧ ਗਿਆ, ਜਿਵੇਂ ਕੋਈ ਜੰਗ ਜਿੱਤ ਕੇ ਆਇਆ ਹੋਵੇ। ਬੇਬੇ ਨੂੰ ਹੁਣ ਆਸ਼ਰਮ ਦੇ ਬਾਹਰ ਬੇਬੇ ਹੀ ਹਨੇਰਾ ਹੋਣ ਲੱਗਾ ਸੀ। ਜ਼ਿਆਦਾ ਬੁੱਢੀ ਹੋਣ ਕਰਕੇ ਅੱਖਾਂ ਦੀ ਰੋਸ਼ਨੀ ਵੀ ਘੱਟ ਗਈ ਸੀ ਅਤੇ ਗੋਡੇ ਦੁਖਣ ਕਰਕੇ ਜ਼ਿਆਦਾ ਚੱਲ ਫਿਰ ਨਹੀਂ ਸੀ ਸਕਦੀ। ਕੁਝ ਸਮੇਂ ਬਾਅਦ ਬਜ਼ੁਰਗ ਆਸ਼ਰਮ ਵਿੱਚ ਕੰਮ ਕਰਦਾ ਇੱਕ ਨੌਜਵਾਨ ਬਾਹਰ ਆਇਆ। ਬੇਬੇ ਨੂੰ ਰੋਂਦੀ ਦੇਖ ਪਹਿਲਾਂ ਤਾਂ ਉਸਨੇ ਬੇਬੇ ਨੂੰ ਪਾਣੀ ਪਿਲਾਇਆ ਅਤੇ ਫਿਰ ਰੋਂਦੀ ਕੁਰਲਾਉਂਦੀ ਬੇਬੇ ਨੂੰ ਆਸ਼ਰਮ ਅੰਦਰ ਲੈ ਕੇ ਗਿਆ। ਬੇਬੇ ਨੇ ਆਪਣੇ ਨਾਲ ਹੋਈ ਸਾਰੀ ਹੱਡ-ਬੀਤੀ ਉਸ ਲੜਕੇ ਨੂੰ ਸੁਣਾਈ ਅਤੇ ਹੱਥ ਜੋੜ ਕੇ ਆਪਣੇ ਘਰ ਛੱਡ ਕੇ ਆਉਣ ਲਈ ਦੁਹਾਈ ਲਗਾਈ। ਬੇਬੇ, ਇੱਥੇ ਬਜ਼ੁਰਗਾਂ ਨੂੰ ਉਹਨਾਂ ਦੇ ਘਰ ਦੇ ਇਸ ਕਰਕੇ ਛੱਡ ਕੇ ਜਾਂਦੇ ਨੇ ਤਾਂ ਕਿ ਦੁਬਾਰਾ ਵਾਪਸ ਨਾ ਆ ਸਕਣ। ਮੈਂ ਤੇਰਾ ਅੰਦਰਲਾ ਦਰਦ ਸਮਝਦਾ, ਪਰ ਜੇ ਅਸੀਂ ਤੈਨੂੰ ਦੁਬਾਰਾ ਉਸੇ ਘਰ ਛੱਡ ਆਏ ਤਾਂ ਫਿਰ ਪਤਾ ਨਹੀਂ ਉਹਨਾਂ ਨੇ ਤੈਨੂੰ ਕਿੱਥੇ ਸੁੱਟ ਕੇ ਰੋਲ ਦੇਣਾ। ਬੇਬੇ, ਹੁਣ ਸਾਨੂੰ ਹੀ ਆਪਣੇ ਪੁੱਤ ਸਮਝ, ਅਸੀਂ ਤੇਰੀ ਸੇਵਾ ਕਰਾਂਗੇ। ਕੁਝ ਦਿਨਾਂ ਬਾਅਦ ਵੀ ਬੇਬੇ ਦਾ ਮਨ ਉਬਾਲੇ ਜਿਹੇ ਖਾਂਦਾ ਰਿਹਾ। ਅੰਨ ਦਾ ਇੱਕ ਦਾਣਾ ਤੱਕ ਨਹੀਂ ਗਲਮੇ ਥੱਲੇ ਲਹਿ ਰਿਹਾ ਸੀ। ਦਿਨ ਰਾਤ ਬਸ ਆਸ਼ਰਮ ਦੇ ਮੈਂਬਰਾਂ ਦੇ ਤਰਲੇ ਮਿੰਨਤੇ ਕੱਢ ਹੀ ਰਹਿੰਦੀ, ਵੇ ਭਾਈ, ਮੈਨੂੰ ਘਰ ਛੱਡ ਆਓ, ਰੱਬ ਤੁਹਾਡਾ ਭਲਾ ਕਰੂ, ਮੇਰਾ ਪੋਤਾ ਵੀ ਮੇਰੀ ਉਡੀਕ ਕਰਦਾ ਹੋਣਾ। ਬੇਬੇ, ਤੂੰ ਮੇਰੇ ਬੇਬੇ ਬਣ ਕੇ ਸਮਝ, ਇੱਥੇ ਤਾਂ ਤੈਨੂੰ ਫੇਰ ਵੀ ਸਵਰਗ ਮਿਲਿਆ ਹੋਇਆ, ਕਿੰਨੇ ਧੀਆਂ ਪੁੱਤ ਤੇਰੀ ਸੇਵਾ ਵਿੱਚ ਹਾਜ਼ਰ ਨੇ, ਉੱਥੇ ਤੂੰ ਫੇਰ ਜਾ ਕੇ ਨਰਕ ਵਿੱਚ ਫਸ ਜਾਣਾ। ਨਾ ਵੇ ਪੁੱਤ, ਐਵੇਂ ਨਾ ਬੋਲ, ਨੂੰਹਾਂ ਪੁੱਤ ਤੋਂ ਸੌ ਵਾਰ ਗਲਤੀ ਹੋ ਜਾਂਦੀ ਹੈ, ਮੇਰਾ ਸਵਰਗ ਤਾਂ ਮੇਰਾ ਘਰ ਪਰਿਵਾਰ ਹੀ ਹੈ। ਬੇਬੇ ਦੇ ਨਾ ਮੰਨਣ 'ਤੇ ਬੇਬੇ ਦੀ ਹਾਲਤ ਨੂੰ ਦੇਖਦੇ ਹੋਏ ਕੁਝ ਆਸ਼ਰਮ ਦੇ ਨੌਜਵਾਨ ਬੇਬੇ ਨੂੰ ਉਸਦੇ ਘਰ ਲੈ ਗਏ, ਪਰ ਅੱਗੋਂ ਘਰ ਵਾਲਿਆਂ ਨੇ ਬੇਬੇ ਨੂੰ ਪਛਾਣਨ ਤੋਂ ਸਾਫ਼ ਮਨ੍ਹਾ ਕਰ ਦਿੱਤਾ। ਬੇਬੇ ਦੀ ਨੂੰਹ ਕਹਿੰਦੀ ਕਿ ਇਹ ਤਾਂ ਕੋਈ ਪਾਗਲ ਔਰਤ ਹੈ, ਸਾਡੀ ਬੇਬੇ ਤਾਂ ਕਦੋਂ ਦੀ ਕਾਲ ਚਲਾਣ ਕਰ ਗਈ ਹੈ, ਅਤੇ ਉਸਨੇ ਮਗਰਮੱਛ ਦੇ ਹੰਝੂ ਵਹਾਉਣੇ ਸ਼ੁਰੂ ਕਰ ਦਿੱਤੇ। ਇੰਨੇ ਨੂੰ ਬੇਬੇ ਦਾ ਪੋਤਾ ਲਵਨੀਤ ਭੱਜ ਕੇ ਬੇਬੇ ਦੇ ਗਲ ਨੂੰ ਲਿਪਟ ਗਿਆ। ਬੇਬੇ ਜੀ, ਤੁਸੀਂ ਕਿੱਥੇ ਸੀ? ਤੁਹਾਡੇ ਤੋਂ ਬਾਅਦ ਕਦੇ ਮੰਮੀ ਪਾਪਾ ਨੇ ਕੋਈ ਕਹਾਣੀ ਨਹੀਂ ਸੁਣਾਈ। ਮੰਮੀ ਤਾਂ ਕਹਿੰਦੇ ਸੀ ਤੁਸੀਂ ਤਾਂ ਬਲਾਂ ਮਰ ਗਈ ਹੈ। ਇਹ ਬਲਾਂ ਕੀ ਹੁੰਦੀ ਹੈ? ਨਹੀਂ ਬੇਟਾ, ਤੂੰ ਅੰਦਰ ਜਾ, ਇਹ ਤੇਰੀ ਬੇਬੇ ਨਹੀਂ। ਨਹੀਂ ਮੰਮਾ, ਇਹ ਮੇਰੀ ਬੇਬੇ ਜੀ ਹੀ ਨੇ। ਲਵਨੀਤ, ਮੈਂ ਕਿਹਾ ਨਾ ਤੂੰ ਅੰਦਰ ਜਾ, ਇੱਥੇ ਵੱਡਿਆਂ ਵਿੱਚ ਤੇਰਾ ਕੋਈ ਕੰਮ ਨਹੀਂ। ਦੇਖੋ ਜੀ, ਤੁਸੀਂ ਆਪਣੀ ਬੇਬੇ ਨੂੰ ਘਰੋਂ ਕੱਢਿਆ ਹੈ, ਤੁਹਾਡਾ ਬੇਟਾ ਵੀ ਮਾਤਾ ਜੀ ਨੂੰ ਬੇਬੇ ਕਹਿ ਰਿਹਾ ਹੈ ਅਤੇ ਬੱਚੇ ਕਦੇ ਝੂਠ ਨਹੀਂ ਬੋਲਦੇ ਹੁੰਦੇ। ਇੰਨੇ ਨੂੰ ਲਵਨੀਤ ਵੀ ਬੜੇ ਭੋਲੇਪਨ ਨਾਲ ਬੋਲ ਪਿਆ, ਮੰਮੀ ਪਾਪਾ, ਕੀ ਮੈਂ ਵੱਡਾ ਹੋ ਕੇ ਜਦੋਂ ਪੜ੍ਹ ਲਿਖ ਗਿਆ ਤੁਹਾਨੂੰ ਐਵੇਂ ਘਰੋਂ ਕੱਢੂੰਗਾ? ਇਹ ਸਭ ਸੁਣ ਕੇ ਕਮਲ ਅਤੇ ਉਸਦੀ ਪਤਨੀ ਬਹੁਤ ਹੈਰਾਨ ਪਰੇਸ਼ਾਨ ਹੋਏ। ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਹੁਣ ਕਮਲ ਖੜ੍ਹਾ ਖੜ੍ਹਾ ਆਪਣੀ ਬੇਬੇ ਦੇ ਪੈਰਾਂ ਵਿੱਚ ਜਾ ਡਿੱਗਿਆ। ਕਹਿਣ ਲੱਗਾ, ਬੇਬੇ, ਅਸੀਂ ਕੁਝ ਕੁ ਸਮੇਂ ਦੀ ਝੂਠੀ ਸ਼ੋਹਰਤ ਤੇ ਐਸ਼ ਆਰਾਮ ਪਿੱਛੇ ਤੈਨੂੰ ਭੁੱਲ ਬੇਬੇ ਸੀ। ਸਾਨੂੰ ਮਾਫ਼ ਕਰ ਦੇ ਬੇਬੇ, ਮੈਂ ਤਾਂ ਪੁੱਤ ਤੁਹਾਡੇ ਨਾਲ ਕਦੇ ਕੋਈ ਗਿਲਾ ਹੀ ਨਹੀਂ ਕੀਤਾ ਸੀ। ਇੰਨਾ ਕਹਿੰਦੀ ਬੇਬੇ ਨੇ ਉਸ ਨੂੰ ਆਪਣੇ ਸੀਨੇ ਨਾਲ ਲਗਾ ਲਿਆ। ਹੁਣ ਕਮਲ ਅਤੇ ਉਸਦੀ ਵਹੁਟੀ ਦੀਆਂ ਅੱਖਾਂ ਵਿੱਚ ਸ਼ਰਮਿੰਦਗੀ ਸਾਫ਼ ਝਲਕਦੀ ਸੀ ਅਤੇ ਕਮਲ ਦੀ ਵਹੁਟੀ ਦੇ ਹੰਝੂ ਹੁਣ ਅਸਲੀ ਸਨ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।